ਚਾਬੀ ਚੱਕੋ, ਚਾਬੀ ਚੱਕੋ। ਆ ਮੰਮਾ ਨੂੰ ਪੈਸੇ ਦੇ ਕੇ ਆਓ, ਪੈਸੇ ਦੇ ਕੇ ਆਓ, ਪੈਸੇ।
ਕੇ ਜਾਣਾ ਤੈਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਹੋ, ਜਾਣੇ ਆ ਸ਼ਾਮ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਾਢੇ ਬਾਰਾਂ ਤੇ ਹਨਾ ਸਮਰ ਦੇ ਪਾਪਾ ਕੰਮ ਤੋਂ ਹੀ ਕਿਤੇ ਕਰੇਲੇ ਲੈ ਕੇ ਆਏ ਸੀਗੇ, ਦੋ ਸੀਗੇ ਵੱਡੇ ਵੱਡੇ। ਤੇ ਫਿਰ ਮੈਂ ਕਿਹਾ ਹੁਣ ਇੱਦਾਂ ਹੀ ਪਏ ਆ ਇਹ ਹਨਾ, ਉਹ ਸੁੰਗੜੀ ਜਿਹੇ ਜਾਂਦੇ ਸੀ। ਫਿਰ ਮੈਂ ਕਿਹਾ ਚੱਲ ਇਹੀ ਬਣਾ ਲੈਣੀ ਦੁਪਹਿਰਾ, ਉੱਦਾਂ ਤਾਂ ਕੜ੍ਹੀ ਵੀ ਪਈ ਸੀਗੀ ਤੇ ਚਲੋ ਕੜ੍ਹੀ ਦੇਖਦੇ, ਨਹੀਂ ਤਾਂ ਜੇ ਜ਼ਿਆਦਾ ਹੋਈ ਤਾਂ ਚੌਲ ਚੁਲ ਸ਼ਾਮ ਨੂੰ ਬਣਾ ਲਾਂਗੇ। ਤੇ ਬਾਕੀ ਅੱਜ ਸਵੇਰੇ ਕੱਪੜੇ ਵਗੈਰਾ ਧੋਤੇ ਇੰਨੇ ਕੁ ਸੀਗੇ ਤੇ ਬੈੱਡ ਦੀ ਅੱਜ ਚਾਦਰ ਜਿਹੜੀ ਆ ਚੇਂਜ ਕੀਤੀ ਸੀਗੀ ਕਿਉਂਕਿ ਚਿੱਟੀ ਜਿਹੀ ਹੈਗੀ, ਗੰਦੀ ਹੋ ਜਾਂਦੀ। ਤੇ ਇੱਕ ਮੈਂ ਅੱਜ ਸਫਾਈ ਕੀਤੀ ਆ ਜੀ ਇਹਦੀ ਫਰਿੱਜ ਦੀ, Deep Cleaning ਕੀਤੀ ਅੱਜ। ਤੇ ਸਵੇਰੇ ਮੇਰੇ ਤੋਂ ਵਲੌਗ ਨਹੀਂ ਬਣਾਇਆ ਕਿਉਂਕਿ ਮੈਂ ਨਾਲ ਨਾਲ ਹਨਾ ਦੂਜੇ ਚਾਹ ਵਗੈਰਾ ਇੱਦਾਂ ਦੇ ਕੰਮ ਕਰਦੀ ਸੀ, ਨਾਲ ਹੀ ਫਿਰ ਮੈਂ ਆਹ ਧੋ ਧੂ ਕੇ ਪਾ ਦਿੱਤੇ ਸੀਗੇ। ਤੇ ਸਾਰੀ ਆਪਣੀ ਜਿਹੜੀ ਫਰਿੱਜ ਆ ਉਹ ਚੰਗੀ ਤਰ੍ਹਾਂ ਨਾਲ ਆਪਾਂ ਸਾਫ਼ ਕਰਤੀ। ਜਿਹੜੇ ਆਹ ਨਿਸ਼ਾਨ ਜਿਹੇ ਦਾਗ ਆ ਨਾ, ਇਹ ਇੱਥੇ ਗੂੰਦ ਵਗੈਰਾ ਜਿਹਾ ਇੱਦਾਂ ਲਾਏ ਹੋਇਆ ਕਿਉਂਕਿ ਟੁੱਟ ਗਿਆ ਸੀਗਾ, ਇਹ ਲਹਿੰਦੇ ਨੀਗੇ। ਤੇ ਬਾਕੀ ਆਪਾਂ ਸਾਰੀ ਜਿਹੜੀ ਆ ਸਫਾਈ ਚੰਗੀ ਤਰ੍ਹਾਂ ਨਾਲ ਕਰਤੀ। ਤੇ ਇੱਧਰ ਆਪਣਾ ਤੇਲ ਵੀ ਜਿਹੜਾ ਆ ਗਰਮ ਹੋ ਗਿਆ ਤੇ ਆਪਾਂ ਜਿਹੜੇ ਆਲੂ ਤੇ ਕਰੇਲੇ ਜਿਹੜੇ ਆ ਉਹ ਫਰਾਈ ਕਰ ਲੈਂਦੇ ਆ।
ਤੇ ਹੈ ਨਾ ਕਰੇਲਿਆਂ ਦੇ ਵਿੱਚ ਜਿਹੜੇ ਆਲੂ ਆ ਉਹ ਬਹੁਤ ਵਧੀਆ ਲੱਗਦੇ ਆ, ਕਿਉਂਕਿ ਕੜਿਆ ਤੇਲ ਥੋੜ੍ਹਾ ਹੋ ਜਾਂਦਾ ਨਾ ਇਹ ਕਰੇਲਿਆਂ ਜਿਹੇ ਵਾਲਾ, ਇਹਦਾ ਟੇਸਟ ਜਿਹਾ ਆ ਜਾਂਦਾ ਆ ਤੇਲ ਦੇ ਵਿੱਚ, ਅਤੇ ਉਹਦੇ ਨਾਲ ਹੈ ਨਾ ਆਲੂ ਜਿਹੜੇ ਆ ਉਹ ਬੜੇ ਵਧੀਆ ਲੱਗਦੇ ਆ। ਅਤੇ ਪਹਿਲਾਂ ਮੈਂ ਕਹਿੰਦੀ ਆਪਾਂ ਆਹੀ ਤਲ ਲਈਏ, ਫਿਰ ਆਲੂ ਤਲਦੇ ਆ, ਅਤੇ ਉਸ ਤੋਂ ਬਾਅਦ ਫਿਰ ਰੋਟੀ ਜਿਹੜੀ ਦੋ ਚਾਰ ਬਣਾਉਣੀਆਂ ਹੋਣਗੀਆਂ ਉਹ ਬਣਾ ਲਾਂਗੇ। ਧੁੱਪ ਕਾਫੀ ਜ਼ਿਆਦਾ ਹੋਈ ਪਈ ਅੱਜ। ਸਮਰ ਦੇ ਪਾਪਾ ਵੀ ਅੱਜ ਘਰ ਹੀ ਸੀਗੇ ਅਤੇ ਕੰਮ ਜਿਹਾ ਸੀਗਾ ਉਹਨਾਂ ਨੂੰ ਕੋਈ ਜ਼ਰੂਰੀ, ਉਹ ਗਏ ਹੋਏ ਸੀ ਕਰਨ। ਅਤੇ ਬਾਕੀ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਰੋਟੀ ਰੂਟੀ ਖਾ ਕੇ ਥੋੜ੍ਹਾ ਘੰਟਾ ਰੈਸਟ ਕਰਕੇ ਅਤੇ ਨਹਾ ਲਿਆ ਆ, ਢਾਈ ਵੱਜ ਗਏ ਆ। ਅਤੇ ਮੈਨੂੰ ਦੋ ਦਿਨ ਹੋ ਗਏ ਸੀਗੇ ਪੈਕ ਲਗਾਏ ਨੂੰ, ਚੌਥ ਲਗਾਇਆ ਸੀਗਾ ਅਤੇ ਇੱਦਾਂ ਦਾ ਬਣਦਾ ਇਹ। ਅਤੇ ਜੇ ਮੇਰੇ ਫੇਸ 'ਤੇ ਹੈ ਨਾ ਆਹ ਦਾਗ ਵਗੈਰਾ ਜੇ ਮਤਲਬ ਮੈਨੂੰ ਸਹੀ ਲੱਗਾ ਹੈ ਨਾ, ਥੋੜ੍ਹੀ ਇੱਕ ਦੋ ਵਾਰ ਹੋਰ ਯੂਜ਼ ਕਰ ਲਵਾਂ ਅਤੇ ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਜ਼ਰੂਰ ਦੱਸੂੰਗੀ। ਬਹੁਤ ਵਧੀਆ ਚੀਜ਼ ਆ, ਮੈਨੂੰ ਤਾਂ ਪਹਿਲੀ ਵਾਰੀ ਲਾਏ ਅਤੇ ਇਹਦਾ ਰਿਜ਼ਲਟ ਜਿਹਾ ਜਿਹੜਾ ਵਧੀਆ ਲੱਗਾ। ਬਾਕੀ ਦੇਖਦੇ ਹਾਂ। ਅਤੇ ਦੋਨੇ ਜਾਣੇ ਸੌਂ ਗਏ ਆ ਇਹ, ਅਤੇ ਮੈਂ ਨਹਾ ਕੇ ਹਟੀ ਸੀਗੀ ਅਤੇ ਹੁਣ ਮੈਂ ਸੀਣ ਲੱਗਣਾ ਆ। ਮੈਂ ਕਿਹਾ ਚਲ ਸਲਵਾਰ ਸੀਣ ਲਵਾਂ, ਦੋ ਦਿਨ ਹੋ ਗਏ ਮੈਂ ਨਾ ਸੀਤਾ ਹੀ ਨਹੀਂ ਮਾੜਾ ਵੀ। ਅਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਸਕੂਟਰੀ ਧੋ ਰਹੇ ਆ ਇਹ, ਬਹੁਤ ਗੰਦੀ ਹੋਈ ਸੀਗੀ, ਜ਼ਿਆਦਾ ਹੀ ਹੋਇਆ ਸੀ ਹਨਾ, ਹੋਰੇ ਤਰ੍ਹਾਂ ਲੱਗਦੀ ਸੀ ਪੁਰਾਣੀ ਜੀ। ਹੂੰ ਪਾਣੀ ਆਇਆ ਹੁਣ। ਹਾਂਜੀ ਜੀ, ਟਾਈਮ ਪੰਜ ਵੱਜ ਗਏ ਤੇ ਦਾਲ ਮੈਂ ਧਰ ਦਿੱਤੀ ਸੀਗੀ। ਅੱਜ ਆਪਾਂ ਬਣਾਉਣ ਲੱਗੇ ਆ ਮਸਰਾਂ ਮੂੰਗੀ ਦੀ। ਬਸ ਇੱਕ ਅੱਧੀ ਡੇਢ ਕੁ ਸੀਟੀ ਲਵਾ ਕੇ ਦੋ ਤੇ ਬੰਦ ਕਰ ਦੇਣਾ ਤੇ ਫਿਰ ਜੇ ਰਹਿੰਦਾ ਖੁੰਦਾ ਸੇਕ ਲਵਾ ਦਾਂਗੇ। ਤੇ ਆਹ ਦੇਖੋ ਬੈਠਾ ਆ, ਗਿੱਲਾ ਹੋਣ ਲੱਗਾ ਨਾਲ ਨਾਲ। ਕੀ ਕਰਦਾ? ਮਿੱਟੀ ਖਾਂਦਾ? ਹਾਂ, ਲਾਇਓ ਇਹਦੇ ਮਿੱਟੀ ਖਾਂਦਾ, ਆਪ ਹੀ ਕਹਿੰਦਾ ਮਿੱਟੀ ਖਾਂਦਾ ਮੈਂ। ਸਾਰੇ ਹੱਥ ਲਾਈ ਜਾਂਦਾ ਮਿੱਟੀ ਵਾਲੇ, ਗੰਦੀ ਹੋ ਜਾਣੀ ਸਕੂਟਰੀ। ਸੁੱਕ ਲੈਂਦੇ ਪੁੱਤ, ਹਜੇ ਸੁੱਕ ਲੈਣ ਦੋ, ਨਮੀ ਹੋ ਗਈ। ਲਓ ਜੀ ਐਨ ਇੱਧਰ ਵੀਡੀਓ ਕੋ ਲਾਈਕ ਕਰ ਦੋ, ਕਰ ਦੇ ਲਾਈਕ। ਵਾਓ, ਸਤਿ ਸ਼੍ਰੀ ਅਕਾਲ ਵੀ ਕਰ ਦੋ।
ਇਹਦੀ ਵੀ ਸਕੂਟਰੀ ਆ ਧੋ ਦਿੱਤੀ ਇਹਨਾਂ ਨੇ, ਮੈਂ ਕਿਹਾ ਇਹ ਵੀ ਧੋ ਦੋ, ਖੜੀ ਆ ਨਾ, ਮੈਂ ਕਿਹਾ ਸੁੱਕ ਲੈਂਦੇ ਨੂੰ, ਉੱਥੇ ਹੀ ਖੜੀ ਰਹਿਣ ਦਿੱਤੀ। ਕੱਪੜੇ ਮੈਂ ਲਾਹ ਕੇ ਰੱਖ ਲਏ ਤੇ ਹਜੇ ਤੈਹਾਂ ਨਹੀਂ ਲਾਈਆਂ ਹੈਗੀਆਂ। ਬਾਕੀ ਮੈਂ ਸਲਵਾਰ ਵੀ ਸੀਂਦੀ, ਬਸ ਪੌਂਚੇ ਬਣਾਉਣ ਵਾਲੇ ਰਹਿ ਗਏ, ਜੋੜ ਲਏ ਆ ਪੌਂਚੇ ਤੇ ਬਸ ਬਣਾਉਣ ਵਾਲੇ ਹੀ ਰਹਿੰਦੇ ਆ। ਤੇ ਮੈਨੂੰ ਉੱਠਣਾ ਪਿਆ, ਮੈਂ ਉੱਠ ਗਈ, ਮੁੜ ਕੇ ਬੈਠਣ ਨੂੰ ਦਿਲ ਨਹੀਂ ਕੀਤਾ ਤੇ ਬਸ ਸਕਰੋਲਾਂ ਜਿਹੀਆਂ ਮਾਰਨ ਵਾਲੀਆਂ ਰਹਿ ਗਈਆਂ ਤੇ ਸਲਵਾਰ ਵੀ ਆਪਣੀ ਬਣ ਗਈ। ਤੇ ਸਵੇਰ ਨੂੰ ਆਪਾਂ ਹੁਣ ਜੈਂਪਰ ਵਗੈਰਾ ਸੀਵਾਂਗੇ ਦੋ। ਤੇ ਹੁਣ ਮੈਂ ਇੱਦਾਂ ਹੀ ਰਹਿਣ ਦਿੰਦੀ, ਖਲਾਰਾ ਮਸ਼ੀਨ ਦਾ ਜਿਹੜਾ ਪਿਆ ਹੀ ਆ ਫੇਰੇ 'ਚ ਹੀ ਰੱਖ ਲਓ ਹਜੇ। ਹਾਂਜੀ ਜੀ, ਦਾਲ ਤਾਂ ਆਪਣੀ ਕਦੋਂ ਦੀ ਬਣੀ ਆ ਤੇ ਪਿਆਜ਼, ਅਦਰਕ, ਲਸਣ ਸਾਰਾ ਕੁਛ ਮੈਂ ਰੱਖ ਲਿਆ ਤੇ ਜੀਰਾ ਹੈ ਨਹੀਂ ਸੀਗਾ, ਜੀਰਾ ਸਮਰ ਦੇ ਪਾਪਾ ਹੁਣ ਲੈ ਕੇ ਆਏ ਆ। ਕੜਾਹੀ ਵੀ ਮੈਂ ਧੋ ਕੇ ਰੱਖ ਲਈ ਤੇ ਹੁਣ ਆਪਾਂ ਨਾ ਤੜਕਾ ਲਾ ਲਈਏ ਤੇ ਤੜਕਾ ਲਾ ਕੇ ਤਾਂ ਫਿਰ ਰੋਟੀ ਬਣਾਉਂਦੇ ਆ। ਰੋਟੀ ਬਣਾ ਕੇ ਤੇ ਆਪਾਂ ਟਾਈਮ ਨਾਲ ਵਿਹਲੇ ਹੋ ਜਾਣਾ, ਕਿਉਂਕਿ ਨਾ ਹਨੇਰਾ ਬਹੁਤ ਜਲਦੀ ਹੋ ਜਾਂਦਾ। ਹੁਣ ਮੈਂ ਸਾਢੇ ਪੰਜ ਹੋਏ ਆ, ਮੈਨੂੰ ਦਸ ਕੁ ਮਿੰਟ ਲੱਗ ਜਾਣੇ ਆ ਆਹ ਤੜਕਾ ਲਾਉਣ ਨੂੰ ਤੇ ਛੇ ਵੱਜਣ ਵਾਲੇ ਹੋ ਜਾਣੇ ਆ। ਤੇ ਫਿਰ ਹੈ ਨਾ ਤੁਹਾਨੂੰ ਪਤਾ ਛੇ ਵਜੇ ਹਨੇਰਾ ਹੋਣ ਲੱਗ ਪੈਂਦਾ ਹੁਣ, ਤਾਂ ਕਰਕੇ ਤੇ ਅੱਧਾ ਕੁ ਘੰਟਾ ਫਿਰ ਆਪਾਂ ਨੂੰ ਰੋਟੀ ਨੂੰ ਲੱਗ ਜਾਂਦਾ ਬਣਾਉਣ ਨੂੰ। ਲੱਗੇ ਵਾਲ ਕੱਟਣ ਸਮਰ ਦੇ।
ਹਾਂਜੀ, ਦਾਲ ਵੀ ਬਣ ਗਈ, ਦੁੱਧ ਮੰਮੀ ਨੇ ਉਬਾਲਤਾ ਤੇ ਰੋਟੀ ਵੀ ਆਪਣੀ ਬਣ ਗਈ, ਰੱਖ ਦਿੱਤੀ ਆ। ਤੇ ਬਸ ਆਪਣੇ ਸਾਰੇ ਕੰਮ ਨਿਬੜ ਗਏ ਤੇ ਪਾਣੀ ਪੀ ਕੇ ਤੇ ਸੈਲਫ ਵਗੈਰਾ ਵੀ ਮੈਂ ਸਾਫ਼ ਕਰਤੀ, ਗੈਸ ਵੀ। ਹਾਂਜੀ ਜੀ, ਟਾਈਮ ਨੌ ਵੱਜ ਚੱਲੇ, ਪੰਜ ਦਸ ਮਿੰਟ ਰਹਿ ਗਏ ਤੇ ਰੋਟੀ ਰੂਟੀ ਖਾ ਲਈ, ਭਾਂਡੇ ਧੋ ਲਏ ਆ, ਰਸੋਈ ਵੀ ਸਾਫ਼ ਕਰਿਆ ਮੈਂ ਤੇ ਦਾਲ ਵਗੈਰਾ ਵੀ ਕੱਢ ਕੇ ਰੱਖੀ ਜਾਂਦੀ। ਗਰਮੀ ਜਿਹੀ ਆ, ਉੱਦਾਂ ਤਾਂ ਹੁਣ ਮੌਸਮ ਠੰਡਾ ਹੋ ਜਾਂਦਾ, ਬਸ ਦਸ ਗਿਆਰਾਂ ਕੁ ਵਜੇ ਤੱਕ ਹੀ ਹੁੰਦਾ ਥੋੜ੍ਹਾ ਜਿਹਾ, ਤੇ ਮੁੜ ਕੇ ਠੰਡ ਜਿਹੀ ਲੱਗਣ ਲੱਗ ਪੈਂਦੀ ਆ। ਤੇ ਕੂਲਰ ਵੀ ਨਹੀਂ ਹੁਣ ਲਗਾਈਦਾ, ਸਮਰ ਬਿਮਾਰ ਜਿਹਾ ਹੋ ਗਿਆ ਸੀਗਾ ਤੇ ਥੋੜ੍ਹਾ ਜਿਹਾ ਮਤਲਬ ਮੈਨੂੰ ਜ਼ੁਕਾਮ ਵਗੈਰਾ ਹੋ ਗਿਆ ਸੀ ਦੋ ਦਿਨ, ਅੱਜ ਤਾਂ ਠੀਕ ਆ ਤੇ ਅਸੀਂ ਫਿਰ ਲਾਇਆ ਨਹੀਂ, ਤਾਂ ਉੱਦਾਂ ਹੈ ਨਾ ਠੰਡ ਹੋ ਜਾਂਦੀ ਨਾ ਸਵੇਰ ਨੂੰ, ਬਹੁਤ ਜ਼ਿਆਦਾ ਠੰਡਾ ਮਤਲਬ ਹੋ ਜਾਂਦਾ ਮੌਸਮ। ਤੇ ਬਾਕੀ ਇਹ ਵਾਲੇ ਵਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।